ਇੱਕ ਤਾਂ ਕਮਲਿਆਂ ਦਾ ਵਿਆਹ ਛਿੜ ਗਿਆ ਉਰੇ, ਮੈਂ ਵੀ ਕਮਲਾ। ਇਹ ਮੁੰਡੇ ਦਾ ਕਿਹੜਾ ਖੋ ਗਿਆ? ਨਹੀਂ, ਫਿਰ ਲੈ ਕੇ ਕਾਹਦੇ ਆਏ ਸੀ ਫੋਨ? ਮਿੱਤਰਾਂ ਦੇ ਖਾੜੇ 'ਚ ਫੋਨ ਦਾ ਕੰਮ ਹੀ ਹੈ ਨਹੀਂ। ਇਹ ਖਾਲੀ ਜੇਬ ਆਉਣਾ ਬਸ। ਆਪਦੀ ਜਿੱਪ ਬੰਦ ਰੱਖ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਜੇ ਸਤਯੁਗ ਹੁੰਦਾ, ਤੇਰਾ ਫੋਨ ਦੇ ਦੇਣਾ ਸੀ ਕਿਸੇ ਨੇ। ਫੱਫੜਾ ਕਿਹਨੇ ਦੇਣਾ? 1.25 ਲੱਖ ਦਾ ਫੋਨ ਆ, 1.25 ਲੱਖ ਦਾ ਪੁਰਾਣਾ ਟਰੈਕਟਰ ਆ ਜਾਂਦਾ, ਸਵਰਾਜ ਵੀ ਆ ਜਾਂਦਾ, ਸਰਤਾਜ ਵੀ ਆ ਜਾਂਦਾ, ਆਇਸ਼ਰ ਵੀ ਆ ਜਾਂਦਾ, 2511, 3511, ਸਾਰੇ ਆ ਜਾਂਦੇ। ਇਹ ਕਾਹਦੇ ਦਾ ਮਾਰ ਮਾਲ ਸਾਹਿਬ, ਮੂੰਹ ਸਿਰ ਵੀ ਤਾਂ ਸਾਫ਼ ਕਰ। 1, 2, 1, ਚੱਕ। ਇਹਨੇ ਜਨਾਂ ਵਿੱਚ ਤਰਨਾ, ਇਹਨੇ ਬੱਬੂ ਬੱਬੂ ਕਰਨਾ, ਇਹਨੇ ਲੱਭਣਾ ਮਿਰਜ਼ਾ ਖਰਲਾਂ ਦਾ, ਇਹਨੇ ਮਜਨੂ ਮਜਨੂ ਬਣਨਾ। ਬੋਤਲ ਬਣ ਕੇ ਦੇਸੀ ਦੀ ਮੰਜੀਆਂ ਤੇ ਰੁੜਦੀ, ਅੱਡੀਆਂ ਨੂੰ ਮਹਿੰਦੀ ਲਾ ਕੇ ਓਏ ਪੰਜੀਆਂ ਤੇ ਤੁਰਦੀ। ਅੱਡੀਆਂ ਨੂੰ ਮਹਿੰਦੀ ਲਾ ਕੇ ਓਏ ਪੰਜੀਆਂ ਤੇ ਤੁਰਦੀ। ਅੱਡੀਆਂ ਨੂੰ ਮਹਿੰਦੀ ਲਾ ਕੇ ਓਏ ਪੰਜੀਆਂ ਤੇ ਤੁਰਦੀ ਓਏ। ਸਾਰਾ ਸਾਹ ਖੇਡਣਗੇ ਜੱਟ ਅੱਜ ਖੂਨ ਦੀਆਂ ਹੋਲੀਆਂ। ਕਰਦੇ ਵਾਜੇ ਅੱਜ ਮਾਰ ਮਾਰ ਗੋਲੀਆਂ। ਖੇਡਣਗੇ ਜੱਟ ਅੱਜ ਖੂਨ ਦੀਆਂ ਹੋਲੀਆਂ। ਕਰ ਦੇਣ ਵਾਜੇ ਅੱਜ ਮਾਰ ਮਾਰ ਗੋਲੀਆਂ। ਬਦਲਾ ਜਦੋਂ ਹੋਣਾ ਸਹਿਣਾ ਏ। ਬਦਲਾ ਜਦੋਂ ਹੋਣਾ ਸਹਿਣਾ ਏ। ਚੱਕ ਲੋ, ਚੱਕ ਲੋ।